ਭੈਣੋ ਭਰਾਵੋ, ਆਹ ਜਿਹੜੀ ਟਰਾਲੀ ਤੁਸੀਂ ਦੇਖ ਰਹੇ ਆ ਨਾ, ਇਹ ਦਰਖਤ ਜਿਹੜੇ ਕੱਟੇ ਵੇ ਆ ਉਹਨਾਂ ਦੀ ਭਰੀ ਵੀ ਆ। ਤੇ ਇਹ ਦਰਖਤ ਕੱਟੇ ਕਿੱਥੋਂ ਜਾ ਰਹੇ ਆ? ਇਹ ਕੱਟੇ ਜਾ ਰਹੇ ਆ ਗੁਰੂ ਗੋਬਿੰਦ ਸਿੰਘ ਮਾਰਗ, ਜਿੱਥੋਂ ਗੁਰੂ ਗੋਬਿੰਦ ਸਿੰਘ ਜੀ ਲੰਘੇ ਸੀਗੇ, ਪੱਤੋ ਹੀਰਾ ਸਿੰਘ ਤੋਂ ਲੈ ਕੇ ਦੀਨਾ ਸਾਹਿਬ, ਜਿੱਥੇ ਉਹਨਾਂ ਨੇ ਜਫਰਨਾਮਾ ਲਿਖਿਆ ਸੀ, ਉਹਦੇ ਰਸਤੇ ਦੇ ਵਿੱਚ ਜਿਹੜੀ ਰੋਡ ਬਣੀ ਆ ਉੱਥੋਂ ਕੱਟੇ ਜਾ ਰਹੇ ਆ। ਕਾਰਨ ਕੀ ਆ ਕਿ ਇਹ ਰੋਡ ਆ ਜਿਹੜਾ ਵੱਡਾ ਕੀਤਾ ਜਾਣਾ। ਮੰਨਦੇ ਆ ਵੱਡਾ ਕੀਤਾ ਜਾਣਾ, ਪਰ ਯਾਰ ਇਹਦਾ ਮੁੱਲ ਅਸੀਂ ਕੀ ਤਾਰ ਰਹੇ ਆ? ਆਹ ਦਰਖਤ ਜਿਹੜੇ ਹੈਗੇ, ਇਹਨਾਂ ਦੇ ਤਣੇ ਦੇਖ ਕੇ ਤੁਹਾਨੂੰ ਪਤਾ ਲੱਗ ਜੂ, ਘੱਟੋ ਘੱਟ 20-20 ਸਾਲ ਜਾਂ 30-30 ਸਾਲ ਦੇ ਰੁੱਖ ਆ, ਜਿਹੜੇ ਅੱਖਾਂ ਮੀਚ ਕੇ ਇੱਕੋ ਝਟਕੇ ਦੇ ਵਿੱਚ ਕੱਟ ਕੇ। ਆਹ ਤਾਂ ਇੱਕ ਟਰਾਲੀ ਤੁਹਾਨੂੰ ਦੀਂਹਦੀ ਆ, ਪਤਾ ਨਹੀਂ ਕਿੰਨੀਆਂ ਕੁ ਟਰਾਲੀਆਂ ਜਿਹੜੀਆਂ ਹੈਗੀਆਂ ਇਹਦੇ ਗਈਆਂ ਹੋਣਗੀਆਂ। ਇਹ ਵੀਡੀਓ ਪਹੁੰਚਦੀ ਕਰੋ ਯਾਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੱਕ। ਤੇ ਮੈਂ ਬੇਨਤੀ ਕਰਦਾ ਸਾਡੇ MLA ਸਾਹਿਬ ਸਰਦਾਰ ਮਨਜੀਤ ਸਿੰਘ ਬਿਲਾਸਪੁਰ ਨੂੰ ਤੇ ਸਾਡੇ MP ਸਰਦਾਰ ਸਰਬਜੀਤ ਸਿੰਘ ਜੀ ਨੂੰ ਕਿ ਯਾਰ ਆਹ ਅਨਰਥ ਕਿਸੇ ਤਰੀਕੇ ਨਾਲ ਰੋਕੋ। ਜੇ ਇਹ ਰਸਤਾ ਕਿਸੇ ਹੋਰ ਪਾਸੇ ਦੀ ਕੱਢਿਆ ਜਾ ਸਕਦਾ ਤਾਂ ਕੱਢੋ ਆ, ਤਾਂ ਕਿ ਦਰਖਤ ਆ ਜਿਹੜੀ ਸਾਡੇ ਬਜ਼ੁਰਗਾਂ ਨੇ ਲਾਏ ਵੇ ਸੀ, ਇਹਨਾਂ ਨੂੰ ਬਚਾਇਆ ਜਾ ਸਕੇ। ਅਸੀਂ ਤਾਂ ਹੋਰ ਰੁੱਖ ਲਾਉਣੇ ਚਾਹੀਦੇ, ਤਾਂ ਅਸੀਂ ਤਾਂ ਜਿਹੜੇ ਲੱਗੇ ਵੇ ਉਹਨਾਂ ਨੂੰ ਕੱਟੀ ਜਾਂਦੇ ਆ। ਤਾਜ਼ੀ ਅੱਜ ਦੀ ਇਹ ਘਟਨਾ ਗੀ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ, ਕੋਈ ਪੁਰਾਣੀ ਵੀਡੀਓ ਨਹੀਂ ਹੈਗੀ ਜਾਂ ਕਿ ਮੈਂ ਚੱਕ ਕੇ ਕਿਸੇ ਨੇ ਆਪਦੇ ਚੈਨਲ ਨੂੰ ਮਸ਼ਹੂਰ ਕਰਨ ਵਾਸਤੇ ਪਾਤੀ ਹੋਵੇ। ਅੱਜ ਦੀ ਵੀਡੀਓ ਹੁਣੇ ਜਾ ਕੇ ਦੇਖ ਸਕਦੇ ਹੋ। ਪੱਤੋ ਹੀਰਾ ਸਿੰਘ ਤੋਂ ਲੈ ਕੇ ਜਦੋਂ ਦੀਨਾ ਸਾਹਿਬ ਤੱਕ ਜਾਂਦੇ ਹਾਂ ਅਸੀਂ, ਰਸਤੇ ਦੇ ਵਿੱਚ ਆ, ਪਤਾ ਨਹੀਂ ਇਹ ਰੋਡ ਕਿੱਡਾ ਕੁ ਵੱਡਾ ਬਣਨਾ ਤੇ ਕਿੰਨੇ ਕੁ ਦਰਖਤ ਕੱਟੇ ਜਾਣੇ ਆ। ਸੋ ਬੇਨਤੀ ਆ ਸਾਡੇ MLA ਸਾਹਿਬਾਨ ਨੂੰ, MP ਸਾਹਿਬਾਨ ਨੂੰ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ, ਕੋਈ ਹੋਰ ਹੀਲਾ ਲੱਭ ਦਿਓ। ਇੰਨੀ ਜਿਹੜੀ ਹੈਗੀ ਹੈ ਪੰਜਾਬ ਨੂੰ ਮਹਿੰਗਾ ਪਊਗਾ ਇਹ ਦਰਖਤ ਜਿਹੜੇ ਵਾਰ-ਵਾਰ ਕੱਟਦੇ ਆ ਰਹੇ ਆ। ਤੇ ਦੂਸਰੇ ਪਾਸੇ DC ਦਫ਼ਤਰ ਮੋਗਾ ਵੱਲੋਂ ਅੱਜ ਸਾਰੇ ਮੁਲਾਜ਼ਮ ਜਿਹੜੇ ਹੈਗੇ, ਸਰਕਾਰੀ ਦਫ਼ਤਰ ਆ ਜਿੰਨੇ ਵੀ ਜਾਂ ਸਰਕਾਰੀ ਜਗ੍ਹਾ ਹੈਗੀਆਂ, ਉੱਥੇ ਜਿਹੜੇ ਕਿੰਨੇ ਦਰਖਤ ਹੋਰ ਲਗਾਏ ਜਾ ਸਕਦੇ ਆ, ਉਹਦੀ ਗੂਗਲ ਸ਼ੀਟ ਮੰਗੀ ਗਈ ਆ ਵੀ 2 ਵਜੇ ਤੱਕ ਭਰ ਕੇ ਭੇਜੋ। ਤੇ ਇੱਕ ਪਾਸੇ ਦਰਖਤ ਕੱਟੇ ਜਾ ਰਹੇ ਆ, ਜੇ ਕੱਟੇ ਜਾ ਰਹੇ ਆ, ਇਹਨਾਂ ਨੂੰ ਬਚਾ ਲਈਏ ਤਾਂ ਬਹੁਤ ਸਾਡਾ ਫਾਇਦਾ ਹੋ ਜਾਊਗਾ। ਨਵੇਂ ਰੁੱਖ ਤਾਂ ਜਿੱਥੇ ਅਸੀਂ ਲਾਉਣੇ ਆ ਉਹ ਲਾਉਣੇ ਹੀ ਆ। ਸੋ ਕਿਸੇ ਵੀ ਤਰੀਕੇ ਦੇ ਨਾਲ ਇਸ ਮਸਲੇ ਦਾ ਹੱਲ ਕੀਤਾ ਜਾਵੇ ਤਾਂ ਹੀ ਆਪਣਾ ਪੰਜਾਬ ਆ ਜਿਹੜਾ ਬਚ ਸਕਦਾ ਭਰਾਵੋ।